ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ, ਜਦੋਂ ਵੀ ਆਪਾਂ ਬੱਕਰੀਆਂ ਦਾ ਕੰਮ ਸ਼ੁਰੂ ਕਰਨਾ ਤੇ ਆਪਾਂ ਬੱਕਰੀਆਂ ਜਿਹੜੀਆਂ ਖਰੀਦਣੀਆਂ ਨਾ, ਉਸ ਸਮੇਂ ਕਿਹੜੀਆਂ ਕਿਹੜੀਆਂ ਗੱਲਾਂ ਧਿਆਨ ਰੱਖਣਾ, ਉਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਹਾਂਜੀ ਬਈ, ਆਪਾਂ ਕੱਲ ਵੀ ਵੀਡੀਓ ਪਾਈ ਸੀ ਵੀ ਆਪਾਂ ਨੂੰ ਬੱਕਰੀਆਂ ਖਰੀਦਣ ਸਮੇਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਸੋ ਅੱਜ ਵੀ ਆਪਾਂ ਉਸੇ ਟੌਪਿਕ ਤੇ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਬਈ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਦੱਸਾਂਗੇ, ਜਦੋਂ ਆਪਾਂ ਵੀ ਬੱਕਰੀ ਖਰੀਦਣ ਜਾਣਾ, ਚਾਹੇ ਆਪਾਂ ਮੰਡੀ ਤੋਂ ਖਰੀਦਣੀ ਬੱਕਰੀ, ਚਾਹੇ ਘਰੋਂ ਖਰੀਦਣੀ, ਉਹਦੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ ਆਪਾਂ ਨੂੰ ਕਿਹੜੀਆਂ ਕਿਹੜੀਆਂ ਗੱਲਾਂ ਦਾ ਮੁੱਖ ਰੱਖ ਕੇ ਜਿਹੜੀ ਬੱਕਰੀ ਖਰੀਦਣੀ ਚਾਹੀਦੀ ਆ। ਜਦੋਂ ਵੀ ਆਪਾਂ ਬੱਕਰੀ ਖਰੀਦਣ ਜਾਣਾ ਤਾਂ ਸਭ ਤੋਂ ਮੇਨ ਗੱਲ ਤਾਂ ਇਹੀ ਹੈ ਵੀ ਆਪਾਂ ਬੱਕਰੀ ਜਿਹੜੀ ਉਹ ਤੋਰ ਫੇਰ ਕੇ ਜ਼ਰੂਰ ਦੇਖਣੀ ਚਾਹੀਦੀ ਹੈ ਵੀ ਕਿਤੇ ਉਹ ਬਿਮਾਰ ਤਾਂ ਨਹੀਂ। ਸੋ ਕਈ ਵਾਰ ਇਦਾਂ ਹੁੰਦਾ ਵੀ ਮੰਡੀਆਂ ਦੇ ਵਿੱਚ ਬੱਕਰੀਆਂ ਬਿਮਾਰ ਹੁੰਦੀਆਂ ਤੇ ਆਪਾਂ ਖਰੀਦ ਲੈਂਦੇ, ਆਪਾਂ ਨੂੰ ਪਤਾ ਨਹੀਂ ਹੁੰਦਾ ਉਹਨਾਂ ਬਾਰੇ, ਤਾਂ ਉਹ ਘਰੇ ਆ ਕੇ ਆਪਾਂ ਨੂੰ ਨੌਲੇਜ ਘੱਟ ਹੁੰਦੀ, ਆਪਾਂ ਇਲਾਜ ਵੀ ਨਹੀਂ ਕਰ ਪਾਉਂਦੇ ਉਹਨਾਂ ਦਾ ਸਹੀ ਤਰ੍ਹਾਂ, ਤਾਂ ਉਹ ਨੁਕਸਾਨ ਵੀ ਹੋ ਸਕਦਾ। ਸੋ ਇਸ ਤਰ੍ਹਾਂ ਮੇਨ ਆਪਾਂ ਪਹਿਲੀ ਗੱਲ ਦਾ ਧਿਆਨ ਰੱਖਣਾ, ਜਦੋਂ ਵੀ ਆਪਾਂ ਬੱਕਰੀ ਖਰੀਦਣੀ ਹੈ, ਪਹਿਲਾਂ ਤਾਂ ਉਹਨੂੰ ਤੋਰ ਫੇਰ ਕੇ ਦੇਖਣਾ ਚਾਹੀਦਾ। ਬਾਕੀ ਇਹ ਦੇਖਣਾ ਚਾਹੀਦਾ ਵੀ ਉਹ ਖਾਣਾ ਪੀਣਾ ਜਿਹੜਾ ਖਾਂਦੀ ਉਹ ਸਹੀ ਖਾ ਰਹੀ ਹੈ, ਵੀ ਹਰਾ ਚਾਰਾ ਤਾਂ ਹੁੰਦਾ ਹੀ ਹੈ ਮੇਨ ਉੱਥੇ ਪਿਆ, ਵੀ ਉਹ ਆਪਾਂ ਨੂੰ ਵੇਖਣਾ ਚਾਹੀਦਾ ਵੀ ਬੱਕਰੀ ਖਾਂਦੀ ਪੀਂਦੀ ਸਹੀ ਹੈ, ਤਾਂ ਫੇਰ ਆਪਾਂ ਜਿਹੜੀ ਉਹ ਬੱਕਰੀ ਖਰੀਦਣੀ ਹੈ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ, ਕਈ ਵਾਰ ਬੱਕਰੀਆਂ ਦੇ ਨਾ ਇਸ ਸਰੀਰ ਦੇ ਉੱਤੇ ਕਿਤੇ ਜਾਂ ਲੱਤਾਂ ਤੇ ਕਿਤੇ ਵੀ ਇੱਕ ਗੰਢ ਜਿਹੀ ਬਣੀ ਹੁੰਦੀ ਆ, ਸੋ ਪਾਣੀ ਦੀ ਭਰੀ ਹੁੰਦੀ ਆ, ਉਹ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਸਰੀਰ ਤੇ ਕਿਤੇ ਬੱਕਰੀ ਦੇ ਗੰਢ ਤਾਂ ਨਹੀਂ, ਉਹ ਗੰਢ ਦੇ ਵਿੱਚ ਵੀ ਬਿਮਾਰੀ ਹੁੰਦੀ ਆ। ਸੋ ਉਹ ਬੱਕਰੀ ਵੀ ਆਪਾਂ ਨੂੰ ਨਹੀਂ ਖਰੀਦਣੀ ਚਾਹੀਦੀ, ਉਹ ਵੀ ਆਪਾਂ ਨੂੰ ਧਿਆਨ ਰੱਖ ਕੇ ਖਰੀਦਣਾ ਚਾਹੀਦਾ। ਕਈ ਵਾਰ ਜਾਂ ਤਾਂ ਪਿਛਲੀਆਂ ਲੱਤਾਂ ਤੇ ਜਾਂ ਮੂਹਰਲੀ ਲੱਤਾਂ ਤੇ ਜਾਂ ਕਿਤੇ ਹੋਰ ਕਿਤੇ ਬੱਕਰੀ ਦੇ ਜਾਂ ਨੱਕ ਤੇ ਕਈ ਵਾਰ ਗੰਢ ਜਿਹੀ ਹੁੰਦੀ ਆ ਬਣੀ ਵੀ, ਤੇ ਉਹ ਪਾਣੀ ਦੀ ਭਰੀ ਹੁੰਦੀ ਆ ਜਾਂ ਕੋਈ ਵੈਸੇ ਉਹਦੇ ਵਿੱਚ ਬਿਮਾਰੀ ਹੁੰਦੀ ਆ। ਸੋ ਉਹ ਬੱਕਰੀ ਵੀ ਆਪਾਂ ਨੂੰ ਨਹੀਂ ਖਰੀਦਣੀ ਚਾਹੀਦੀ ਜੇਕਰ ਆਪਾਂ ਨਵੇਂ ਆ ਤਾਂ। ਜੇਕਰ ਆਪਾਂ ਪੁਰਾਣੇ, ਆਪਾਂ ਨੂੰ ਹੈਗੀ ਨੌਲੇਜ ਥੋੜ੍ਹੀ ਬਹੁਤ, ਫੇਰ ਖਰੀਦਣੀ ਚਾਹੀਦੀ ਹੈ, ਵੈਸੇ ਉਹ ਬੱਕਰੀ ਨਹੀਂ ਖਰੀਦਣੀ ਚਾਹੀਦੀ। ਬਾਅਦ ਇੱਕ ਆਪਾਂ ਤੁਹਾਨੂੰ ਹੋਰ ਦੱਸ ਦਿੰਦੇ ਹਾਂ, ਕਈ ਵਾਰ ਬੱਕਰੀਆਂ ਦੇ ਬਈ ਚਮੜੀ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਦੇ ਵਾਲ ਜਿਹੇ ਝੜੇ ਜਿਹੇ ਹੁੰਦੇ ਆ, ਵਿੱਚੋਂ ਵਿੱਚੋਂ ਵਾਲ ਝੜੇ ਹੁੰਦੇ ਆ ਜਾਂ ਤਾਂ ਕਈ ਵਾਰ ਤਾਂ, ਤੇ ਜਾਂ ਕਈ ਵਾਰ ਸਾਰੇ ਪਿੰਡੇ ਤੋਂ ਹੀ ਵਾਲ ਜਿਹੇ ਝੜੇ ਹੁੰਦੇ, ਥੋੜ੍ਹੇ ਥੋੜ੍ਹੇ ਛੋਟੇ ਛੋਟੇ ਵਾਲ ਜਿਹੇ ਹੁੰਦੇ ਆ, ਉਹ ਬੱਕਰੀ ਵੀ ਆਪਾਂ ਨੂੰ ਨਹੀਂ ਖਰੀਦਣੀ ਚਾਹੀਦੀ ਗੀ, ਕਿਉਂਕਿ ਉਹ ਵੀ ਬਿਮਾਰੀ ਹੁੰਦੀ ਬੱਕਰੀ ਦੇ ਪਰ ਸਕਿਨ ਪ੍ਰੋਬਲਮ ਹੁੰਦੀ ਆ। ਤੇ ਆਪਾਂ ਜੇ ਨਵਾਂ ਕੰਮ ਸ਼ੁਰੂ ਕਰਨਾ ਤਾਂ ਉਹ ਬੱਕਰੀ ਖਰੀਦਣ 'ਚ ਵੀ ਆਪਾਂ ਨੂੰ ਕੋਈ ਫਾਇਦਾ ਨਹੀਂ ਗਾ। ਉਹ ਬੱਕਰੀ ਵੀ ਆਪਾਂ ਨੂੰ ਨਹੀਂ ਖਰੀਦਣੀ ਚਾਹੀਦੀ, ਚਾਹੇ ਉਹ ਬਰਬਰੀ ਹੈ ਚਾਹੇ ਬੀਟਲ ਆ, ਕੋਈ ਬੱਕਰੀ ਹੈ ਤਾਂ ਆਪਾਂ ਨੂੰ ਜਿਹੜੀ ਹੈ ਇਹ ਗੱਲਾਂ ਧਿਆਨ ਰੱਖਣਾ ਚਾਹੀਦਾ ਹੈਗਾ। ਸੋ ਇਸ ਤੋਂ ਬਾਅਦ ਇੱਕ ਤੁਹਾਨੂੰ ਆਪਾਂ ਹੋਰ ਦੱਸ ਦਿੰਦੇ ਹਾਂ, ਕਈ ਵਾਰ ਬੱਕਰੀ ਬਈ ਲੰਗੜਾ ਕੇ ਤੁਰਦੀ ਹੁੰਦੀ ਹੈ ਵੀ ਥੋੜ੍ਹੀ ਬਹੁਤ, ਜਾਂ ਤਾਂ ਪਿਛਲੇ ਪੈਰ ਤੋਂ ਜਾਂ ਅਗਲੇ ਪੈਰ ਤੋਂ ਥੋੜ੍ਹਾ ਜਿਹਾ ਲੰਗ ਮਾਰ ਕੇ ਤੁਰਦੀ ਹੈ, ਉਹ ਬੱਕਰੀ ਵੀ ਆਪਾਂ ਨੂੰ ਨਹੀਂ ਖਰੀਦਣੀ ਚਾਹੀਦੀ ਗੀ, ਕਿਉਂਕਿ ਉਹਦੇ ਵਿੱਚ ਵੀ ਕੋਈ ਨਾ ਕੋਈ ਪ੍ਰੋਬਲਮ ਹੁੰਦੀ, ਬਿਮਾਰੀ ਹੁੰਦੀ ਉਹਨੇ ਜੋੜਾਂ ਵਿੱਚ ਜਿਹੜੀ ਸੋਜ ਹੁੰਦੀ ਹੈ ਜਾਂ ਕੋਈ ਹੋਰ ਪ੍ਰੋਬਲਮ ਹੁੰਦੀ ਹੈ, ਉਹ ਬੱਕਰੀ ਵੀ ਆਪਾਂ ਨੂੰ ਨਹੀਂ ਖਰੀਦਣੀ ਚਾਹੀਦੀ ਗੀ, ਕਿਉਂਕਿ ਆਪਾਂ ਨਵੇਂ ਆ ਤਾਂ ਆਪਾਂ ਨੂੰ ਜਿਹੜੀ ਸਹੀ ਬੱਕਰੀ ਦੀ ਚੋਣ ਹੀ ਕਰਨੀ ਚਾਹੀਦੀ ਆ। ਜੇ ਆਪਾਂ ਬਿਮਾਰ ਬੱਕਰੀ ਲੈ ਲਾਂਗੇ ਤਾਂ ਉਹਦੇ ਵਿੱਚ ਆਪਾਂ ਨੂੰ ਕੋਈ ਬੈਨੀਫਿਟ ਨਹੀਂ ਗਾ। ਸੋ ਇਹ ਗੱਲ ਦਾ ਵੀ ਆਪਾਂ ਨੂੰ ਮੇਨ ਧਿਆਨ ਰੱਖਣਾ ਚਾਹੀਦਾ ਬਈ।
ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਹੋਰ ਦੱਸ ਦਿੰਦੇ ਹਾਂ, ਕਈ ਵਾਰ ਆਪਾਂ ਬੱਕਰੀ ਖਰੀਦਣ ਜਾਂਦੇ ਹਾਂ, ਬੱਕਰੀਆਂ ਕਮਜ਼ੋਰ ਹੁੰਦੀਆਂ, ਪਾਠਾ ਚਾਹੇ ਬੱਕਰੀ ਆ ਕਮਜ਼ੋਰ ਹੁੰਦੀ ਹੈ, ਲਿੱਸੀ ਹੁੰਦੀ ਆ, ਤਾਂ ਉਹ ਵੀ ਆਪਾਂ ਨੂੰ ਨਹੀਂ ਖਰੀਦਣੀ ਚਾਹੀਦੀ, ਕਿਉਂਕਿ ਉਹਦੇ ਵਿੱਚ ਵੀ ਆਪਾਂ ਨੂੰ ਬੈਨੀਫਿਟ ਨਹੀਂ ਗਾ। ਆਪਾਂ ਨਵੇਂ ਬੰਦਿਆਂ ਤੇ ਆਪਾਂ ਨੂੰ ਉਹ ਖਰੀਦਣ 'ਚ ਕੋਈ ਬੈਨੀਫਿਟ ਨਹੀਂ, ਕਿਉਂਕਿ ਉਹਨਾਂ ਦਾ ਟਰੀਟਮੈਂਟ ਵੀ ਪਹਿਲਾਂ ਕਰਨਾ ਪੈਣਾ ਤੇ ਕਈ ਵਾਰ ਉਹ ਜਿਹੜੀ ਲਿੱਸੀ ਆ ਜਾਂ ਕਮਜ਼ੋਰ ਆ, ਉਹ ਕੋਈ ਬਿਮਾਰੀ ਕਰਕੇ ਹੀ ਕਮਜ਼ੋਰ ਹੋਈ ਹੁੰਦੀ ਤੇ ਆਪਾਂ ਉਹਦਾ ਇਲਾਜ ਨਹੀਂ ਕਰ ਪਾਉਂਦੇ, ਤਾਂ ਉਹ ਮਰ ਵੀ ਸਕਦੀ ਤੇ ਆਪਾਂ ਨੂੰ ਨੁਕਸਾਨ ਵੀ ਹੋ ਸਕਦਾ। ਸੋ ਇਸ ਤਰ੍ਹਾਂ ਜਦੋਂ ਵੀ ਆਪਾਂ ਬੱਕਰੀ ਖਰੀਦਣੀ ਹੈ ਵੀ ਉਹਦੇ ਵਿੱਚ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ, ਬੱਕਰੀ ਬਿਮਾਰ ਨਾ ਹੋਵੇ, ਉਹ ਖਾਂਦੀ ਪੀਂਦੀ ਸਹੀ ਹੋਵੇ ਤੇ ਜਿਹੜੀ ਉਹਦੇ ਤੁਰਨ ਫਿਰਨ 'ਚ ਕੋਈ ਦਿੱਕਤ ਨਾ ਹੋਵੇ ਤੇ ਜਿਹੜੀ ਕਮਜ਼ੋਰ ਨਾ ਹੋਵੇ ਜਾਂ ਕੋਈ ਬਿਮਾਰੀ ਨਾ ਹੋਵੇ ਉਹਨੂੰ, ਤਾਂ ਫੇਰ ਹੀ ਆਪਾਂ ਜਿਹੜੇ ਕੰਮ ਦੇ ਵਿੱਚ ਅੱਗੇ ਵਧ ਸਕਦੇ ਹਾਂ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਨੂੰ ਬੱਕਰੀ ਖਰੀਦਣੀ ਚਾਹੀਦੀ ਆ। ਸੋ ਇਹ ਸੀ ਵੀ ਅੱਜ ਦੀ ਜਾਣਕਾਰੀ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਧੰਨਵਾਦ।